ਕਿਸਾਨੀ ਧਰਨੇ ਵੇਲੇ ਆਪਾਂ ਨੇ ਜੀਓ ਦੇ ਸਿੰਮ ਵੀ ਬੰਦ ਕੀਤੇ, ਜੀਓ ਦੇ ਮੋਲ ਵੀ ਬੰਦ ਕਰਵਾਏ, ਸਾਰਾ ਕੁਝ ਕਰਵਾਇਆ, ਹਨਾ। ਕਿਉਂਕਿ ਕਿਤੇ ਕੋਲਡ ਡਰਿੰਕਾਂ ਦਾ ਲੰਗਰ, ਕਿਤੇ ਪੀਜ਼ਿਆਂ ਦਾ, ਕਿਤੇ ਬਰਗਰਾਂ ਦਾ, ਕਿਤੇ ਕਾਸੇ ਦਾ, ਕਿਤੇ ਕਾਸੇ ਦਾ ਲੰਗਰ ਨੇ ਜਿਹੜੇ, ਉਹਨਾਂ ਦੇ ਵਿੱਚ ਬਹੁਤ ਫਰਕ ਨਜ਼ਰ ਆ ਰਿਹਾ। ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਾਰੇ ਲੋਕ ਦੇਖਦੇ ਨੇ ਵੀ ਲੰਗਰ ਨੇ ਜਿਹੜੇ, ਉਹਨਾਂ ਦੇ ਵਿੱਚ ਬਹੁਤ ਫਰਕ ਨਜ਼ਰ ਆ ਰਿਹਾ। ਕਿਉਂਕਿ ਕਿਤੇ ਕੋਲਡ ਡਰਿੰਕਾਂ ਦਾ ਲੰਗਰ, ਕਿਤੇ ਪੀਜ਼ਿਆਂ ਦਾ, ਕਿਤੇ ਬਰਗਰਾਂ ਦਾ, ਕਿਤੇ ਕਾਸੇ ਦਾ, ਕਿਤੇ ਕਾਸੇ ਦਾ। ਇਹ ਤੁਸੀਂ ਸਾਰਿਆਂ ਨੇ ਦੇਖ ਲਿਆ, ਵੀਡੀਓ ਵੀ ਬਹੁਤ ਆਉਂਦੀਆਂ ਨੇਗੀਆਂ, ਕਿਤੇ ਕਾਸੇ ਦਾ ਲੰਗਰ ਹੁੰਦਾ। ਆਪਾਂ ਇਹ ਨਹੀਂ ਕਹਿੰਦੇ ਵੀ ਲੰਗਰ ਮਾੜੇ ਆ, ਠੀਕ ਆ। ਸਭ ਤੋਂ ਜ਼ਰੂਰੀ ਗੱਲ ਤੁਹਾਨੂੰ ਮੈਂ ਦੱਸਦਾ, ਆਪਾਂ ਗੱਲ ਕੀ ਕਰਦੇ ਹਾਂ। ਕਿਸਾਨੀ ਧਰਨੇ ਵੇਲੇ ਵੀ ਇਹੀ ਗੱਲ ਹੋਈ ਵੀ ਆਪਾਂ ਕਾਰਪੋਰੇਟ ਘਰਾਣਿਆਂ ਨੂੰ ਕਹਿ ਦਿੰਦੇ ਹਾਂ ਵੀ ਆਪਾਂ ਥੱਲੇ ਲਾਉਣਾ। ਥੱਲੇ ਆਪਾਂ ਕਿਸ ਤਰੀਕੇ ਨਾਲ ਲਾ ਰਹੇ ਹਾਂ? ਕਿਸਾਨੀ ਧਰਨੇ ਵੇਲੇ ਆਪਾਂ ਨੇ ਜੀਓ ਦੇ ਸਿੰਮ ਵੀ ਬੰਦ ਕੀਤੇ, ਜੀਓ ਦੇ ਮੋਲ ਵੀ ਬੰਦ ਕਰਵਾਏ, ਸਾਰਾ ਕੁਝ ਕਰਵਾਇਆ, ਹਨਾ। ਤੇ ਪਰ ਅੱਜ ਦੀ ਘੜੀ ਆਪਾਂ ਉਸੇ ਲਾਈਨ ਤੇ ਫੇਰ ਆ ਗਏ। ਜਦੋਂ ਕਿਤੇ ਵੀ ਆਪਾਂ ਲੰਗਰ ਲਾਉਂਦੇ ਹਾਂ, ਤੁਸੀਂ ਦੇਖਿਆ ਵੀ ਕਿਤੇ ਪੈਪਸੀ, ਕੋਈ ਮਰਜ਼ੀ ਬ੍ਰੈਂਡ, ਹਰੇਕ ਕੋਈ ਵੀ ਚੀਜ਼ ਮਤਲਬ ਆਪਾਂ ਲੰਗਰ ਦੇ ਵਿੱਚ ਵਰਤਾਉਂਦੇ ਹਾਂ, ਉਹ ਬ੍ਰੈਂਡ ਦੀ ਹੁੰਦੀ ਹੈ। ਉਹ ਬ੍ਰੈਂਡ ਕਿਹਨਾਂ ਦੇ ਨੇ? ਵੱਡੇ ਲੋਕਾਂ ਦੇ। ਜਿਹੜਾ ਆਪਣਾ ਪੈਸਾ ਪੰਜਾਬ ਦਾ, ਆਪਣੇ ਲੋਕਾਂ ਨੇ ਦਸਵੰਧ ਕੱਢਿਆ ਹੋਇਆ, ਸਾਰਿਆਂ ਨੇ ਆਪਣੀ ਸ਼ਰਧਾ ਅਨੁਸਾਰ ਪੈਸੇ ਦਿੱਤੇ ਨੇ, ਤਾਂ ਉਹ ਸਾਰੇ ਪੈਸੇ ਜਿਹੜੇ ਇਕੱਠੇ ਹੋ ਕੇ ਕਿਹਨਾਂ ਕੋਲ ਜਾਂਦੇ ਨੇ? ਕਾਰਪੋਰੇਟ ਘਰਾਣਿਆਂ ਕੋਲੇ, ਠੀਕ ਹੈ। ਪੰਜਾਬ ਦਾ ਪੈਸਾ ਪੰਜਾਬ 'ਚ ਨਹੀਂ ਰਹਿ ਰਿਹਾ। ਤਾਂ ਦੇਖੋ, ਹੁਣ ਸਾਰਿਆਂ ਨਾਲੋਂ ਸੋਚਣ ਦੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਹੋਰ ਵੀ ਬਥੇਰੇ ਬੰਦੇ ਨੇ ਜਿਨ੍ਹਾਂ ਦੇ ਆਪਦੇ ਬ੍ਰੈਂਡ ਨੇ ਤੇ ਬਹੁਤ ਮਿਹਨਤ ਕਰ ਰਹੇ ਨੇ। ਹੁਣ ਜਿਵੇਂ ਫਤਿਹਗੜ੍ਹ ਸਾਹਿਬ ਲੰਗਰ ਚੱਲਦਾ ਹੁੰਦਾ ਗੰਨੇ ਦੇ ਜੂਸ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਉਹ ਕਿਸੇ ਕਿਸਾਨ ਦੇ ਖੇਤ 'ਚੋਂ ਆਉਂਦਾ ਨਾ ਗੰਨਾ, ਤਾਂ ਉਹ ਚਲੋ ਭਾਵੇਂ ਅਗਲਾ ਸ਼ਰਧਾ ਦੇ ਤੌਰ 'ਤੇ ਦੇ ਦੇ, ਚਾਹੇ ਉਹਨੂੰ ਪੈਸੇ ਇਕੱਠੇ ਕਰਕੇ ਦੇ ਦੇਣ ਲੰਗਰ ਵਾਲੇ, ਉਹ ਪੈਸਾ ਜਿਹੜਾ ਪੰਜਾਬ ਦਾ ਪੰਜਾਬ 'ਚ ਰਹਿੰਦਾ, ਨਾਲ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਅਮੀਰ ਹੁੰਦਾ। ਦੇਖੋ, ਗੱਲ ਬਹੁਤ ਡੂੰਘੀ ਹੈ, ਤੁਸੀਂ ਸੋਚ ਕੇ ਦੇਖਿਓ। ਤੇ ਹੁਣ ਆਪਾਂ ਕੀ ਕਰਦੇ ਹਾਂ? ਲੰਗਰ ਲਾ ਦਿੰਦੇ ਹਾਂ ਕੋਲਡ ਡਰਿੰਕਾਂ ਦੇ, ਪੈਸੇ ਇਕੱਠੇ ਕਰਕੇ ਦੇ ਦਿੰਦੇ ਹਾਂ ਵੱਡੇ ਘਰਾਣਿਆਂ ਨੂੰ। ਤੇ ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗੁਰੂ ਘਰਾਂ ਦੇ ਵਿੱਚ ਹਰੇਕ ਕਿਤੇ ਕਿਤੇ ਮਰਜ਼ੀ ਪ੍ਰਸ਼ਾਦੇ ਦਾ ਲੰਗਰ ਚੱਲਦਾ ਹੋਵੇ, ਉੱਥੇ ਅਚਾਰ ਆ ਜਿਹੜਾ ਉਹ ਲਾਜ਼ਮੀ ਹੁੰਦਾ। ਤੇ ਉਹ ਵੀ ਅੱਜ ਕੱਲ੍ਹ ਬ੍ਰੈਂਡਾਂ ਦਾ ਅਚਾਰ ਚੱਲਣ ਲੱਗ ਗਿਆ ਵੀ ਬ੍ਰੈਂਡ ਨੇ ਜਿਹੜੇ ਉਹਨਾਂ ਦਾ ਅਚਾਰ ਆ ਜਿਹੜਾ ਆਪਾਂ ਵਰਤਾਉਣਾ ਗਾ, ਕਿਉਂਕਿ ਪੈਸਾ ਜਿਹੜਾ ਪੰਜਾਬ ਦਾ ਉਹ ਬ੍ਰੈਂਡ ਵਾਲੇ ਕਾਰਪੋਰੇਟ ਘਰਾਣਿਆਂ ਕੋਲੇ ਚੱਲੀ ਜਾਂਦਾ। ਜਿਹੜੇ ਆਪਣੇ ਵਾਲੇ ਲੋਕ ਨੇ, ਕਿਸਾਨ ਨੇ, ਉਹ ਇੱਥੇ ਦੀ ਉੱਥੇ ਹੀ ਖੜ੍ਹੇ ਨੇ, ਸਟੇਬਲ ਖੜ੍ਹੇ ਨੇ, ਮਤਲਬ ਅੱਗੇ ਨਹੀਂ ਵਧ ਰਹੇ। ਕਿਉਂ ਨਹੀਂ ਵਧ ਰਹੇ? ਕਿਉਂਕਿ ਆਪਣੇ ਲੋਕ ਹੀ ਆਪਣੇ ਲੋਕਾਂ ਦਾ ਸਾਥ ਨਹੀਂ ਦੇ ਰਹੇ। ਸਾਥ ਕਿਉਂ ਨਹੀਂ ਦੇ ਰਹੇ, ਇਹ ਹੁਣ ਪਤਾ ਨਹੀਂ ਉਹਨਾਂ ਦੇ ਕੀ ਦਿਮਾਗ 'ਚ ਪਾਇਆ ਵੀ ਬ੍ਰੈਂਡ ਵਾਲੀ ਚੀਜ਼ ਵਧੀਆ ਹੁੰਦੀ ਹੈ। ਗੱਲ ਤਾਂ ਸੋਚਣ ਵਾਲੀ ਆ। ਹੁਣ ਸਿੱਕਰੀਆਂ ਨੇ, ਆਪਾਂ ਤਾਂ ਇੱਥੇ ਧੂਣੀ 'ਤੇ ਮਚਾ ਦਿੰਦੇ ਹਾਂ, ਤੇ ਇੱਧਰ ਬੰਬੇ ਕਣੀ ਤੁਸੀਂ ਜਾ ਕੇ ਦੇਖਿਓ, ਉੱਥੇ ਆ ਬਠਿੰਡੇ ਵੀ ਆ ਗਈ ਹੁਣ ਤਾਂ ਡੀ ਮਾਰਟ 'ਚ ਸਿੱਕਰੀਆਂ ਵਿਕਣ ਲੱਗ ਗਈਆਂ ਦੋ ਸੌ ਢਾਈ ਸੌ ਰੁਪਏ ਕਿੱਲੋ। ਤੁਸੀਂ ਜਾ ਕੇ ਦੇਖਿਓ ਕਦੇ, ਜੇ ਕਿਸੇ ਨੇ ਨਹੀਂ ਦੇਖਿਆ।
ਤਾਂ ਦੇਖ ਲਓ, ਇੱਥੇ ਲੋਕਾਂ ਨੂੰ ਸਾਥ ਦੇਣ ਦੀ ਲੋੜ ਹੈ ਆਪਣਿਆਂ ਦੀ। ਜੇ ਆਪਣੇ ਲੋਕ ਅਮੀਰ ਹੋਣਗੇ, ਪੰਜਾਬ ਦਾ ਪੈਸਾ ਪੰਜਾਬ 'ਚ ਰਹੂਗਾ। ਆਪਣੇ ਲੋਕ ਅਮੀਰ ਹੋਣਗੇ, ਘੱਟੋ ਘੱਟ ਆਪਣੇ ਆਪਣੇ ਦੀ ਖਰੀ ਤਾਂ ਨਹੀਂ ਕਰਨਗੇ। ਜਦੋਂ ਆਪਾਂ ਵੱਡੇ ਲੋਕਾਂ ਨੂੰ ਵੱਡੇ ਵੱਡੇ ਬਣਾਈ ਜਾਣ, ਵੱਡੇ ਵੱਡੇ ਬਣਾਈ ਜਾਣ, ਉਹ ਫਿਰ ਆਪਣੇ ਦੀ ਖਰੀ ਕਰਦੇ ਨੇ ਮੁੜ ਕੇ। ਇਸ ਕਰਕੇ ਗੱਲ ਨੂੰ ਸੋਚਣ ਦੀ ਬਹੁਤ ਜ਼ਿਆਦਾ ਲੋੜ ਹੈ ਅਤੇ ਇਹ ਮੇਰੇ ਨਿੱਜੀ ਵਿਚਾਰ ਨੇ। ਜੇ ਕਿਸੇ ਨੂੰ ਬੁਰਾ ਭਲਾ ਬੋਲਿਆ ਗਿਆ ਹੋਵੇ ਤਾਂ ਮਾਫ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਗੱਲ ਕਿਵੇਂ ਲੱਗੀ। ਧੰਨਵਾਦ।